ਸਤਿ ਸ਼੍ਰੀ ਅਕਾਲ ਜੀ, ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਵੇਰ ਦਾ ਟਾਈਮ ਆ ਔਰ ਸਭ ਨੂੰ ਗੁੱਡ ਮਾਰਨਿੰਗ। ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਾਂ ਆਏ ਹੋਏ ਗੰਗਾਨਗਰ ਤੇ ਸ਼ਹਿਰੀਆਂ ਨੇ ਅੱਜ ਫਰਮਾਇਸ਼ ਕਰਤੀ ਤੰਦੂਰੀ ਰੋਟੀਆਂ ਦੀ। ਚਲੋ ਅਸੀਂ ਤਿਆਰੀ ਕਰਨ ਲੱਗੇ ਤੰਦੂਰ ਵਾਲੀਆਂ ਰੋਟੀਆਂ ਦੀ, ਪਰ ਇਹ ਜਿਹਾ ਕੀ ਹੋ ਗਿਆ ਕਿ ਸਾਰੇ ਬੌਂਦਲ ਗਏ। ਤੰਦੂਰ ਦੀਆਂ ਰੋਟੀਆਂ ਬਣਾਉਣ ਤੋਂ ਪਹਿਲਾਂ ਹੀ ਸਾਰੇ ਬੌਂਦਲ ਗਏ। ਇਹੋ ਜਿਹਾ ਕੀ ਹੋਇਆ, ਇਸ ਵਾਸਤੇ ਤੁਸੀਂ ਪੂਰਾ ਵਲੌਗ ਦੇਖਣਾ। ਜੇ ਚੈਨਲ ਤੇ ਪਹਿਲੀ ਵਾਰ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਤੁਹਾਡਾ ਬਹੁਤ ਬਹੁਤ thank you ਜੋ ਤੁਸੀਂ ਆਪਣੇ ਪਹਿਲਾਂ ਵਾਲੇ ਵਲੌਗਸ ਨੂੰ ਪਿਆਰ ਦਿੱਤਾ ਹੈ ਤੇ ਐਵੇਂ ਹੀ ਤੁਸੀਂ ਪਿਆਰ ਦਿੰਦੇ ਰਹਿਣਾ ਜੀ। ਚਲੋ ਜੀ, ਕਰਦੇ ਸ਼ੁਰੂ।
ਲੋ ਜੀ, ਬੱਚੇ ਇੱਧਰ ਖੇਡ ਰਹੇ ਗੇਮ। ਕਿਹੜਾ ਗੇਮ ਖੇਡ ਰਹੇ ਬੇਟਾ?
Name place animal thing.
Animals things ਵਾਲਾ।
Name place animal thing.
ਅੱਛਾ, ਨੇਮ ਪਲੇਸ ਐਨੀਮਲ ਥਿੰਗਸ ਵਾਲਾ ਆ। ਵਧੀਆ, ਥੋੜਾ ਟਾਈਮ ਜਿਹੜਾ ਫੋਨ ਤੋਂ ਇਲਾਵਾ ਵੀ ਸਪੈਂਡ ਕਰਨਾ ਚਾਹੀਦਾ ਇਸ ਤਰ੍ਹਾਂ। ਤੇ ਛੋਟੇ ਬੱਚੇ ਨੂੰ ਕੁਝ ਪਤਾ ਲੱਗਦਾ?
ਯਮਨ।
ਡਰਾਇੰਗ ਛੋਟੇ ਬੱਚੇ ਨੂੰ ਕੋਈ ਸਮਝ ਆਉਂਦਾ?
ਐਨੀਮਲ।
ਯਾਕ।
ਯਾਕ। ਥਿੰਗ।
ਯਾਕ।
ਯਾਕ ਥਿੰਗ ਹੁੰਦੀ ਹੈ। ਯੋ ਯੋ ਯੋ।
ਯਾਕ ਟੋਏ।
ਇਹ ਦੋਨੋਂ ਉਹ ਉਹ ਤੇ ਉਹ ਹੈਗੀ ਹੈ ਜੀ ਅਹ ਮੇਰੇ ਭੂਆ ਜੀ ਦੀਆਂ ਪੋਤੀਆਂ, ਠੀਕ ਹੈ, ਬ੍ਰਦਰ ਦੀਆਂ ਬੇਟੀਆਂ। ਤੇ ਆ ਹੈਗੀਆਂ ਆ ਮੇਰੀਆਂ ਦੋਨੇ ਭਾਣਜੀਆਂ, ਮੇਰੇ ਸਿਸਟਰ ਦੀਆਂ ਬੇਟੀਆਂ ਆ। ਉਹ ਛੁਟਕੀ ਨੂੰ ਕੁਛ ਨਹੀਂ ਆਉਂਦਾਗਾ, ਉਹ ਆਪਦਾ ਅੱਡ ਲੱਗੀ ਪਈ ਆ, ਕੋਈ ਗੇਮ ਨਹੀਂ, ਕੁਛ ਨਹੀਂ ਆਉਂਦਾਗਾ।
ਕੁਝ ਹੋਰ ਕੋਈ ਵੀ ਕਰ ਰਿਹਾ।
ਲਓ ਜੀ, ਹੁਣ ਇੱਧਰ ਤੰਦੂਰ ਤਪਾਉਣ ਲੱਗੇ ਆ। ਇੱਧਰ ਕੱਢ ਕੇ ਛਾਵੇਂ ਰੱਖਿਆ, ਕਹਿੰਦੇ ਤੰਦੂਰ ਦੇ ਫੁਲਕੇ ਖਾਣੇ ਆ ਤੁਸੀਂ, ਬਣਾ ਕੇ ਖਿਲਾਓ। ਤੇ ਛੁੱਟੀਆਂ ਤਾਂ ਹੈ ਨਹੀਂ ਹੈ ਨਾ, ਲੱਕੜਾਂ ਲੁੱਕੜਾਂ ਲਿਆਉਣਗੇ।
ਦੇਣਾ ਹੀ ਪੈਣਾ ਆਪਾਂ ਨੂੰ ਕਿਸੇ ਨੂੰ।
ਨਹੀਂ, ਵੱਢਣਾ ਪਊਗਾ, ਐਵੇਂ ਨਹੀਂ ਟੁੱਟਣਾ। ਵੱਢਣਾ ਪਊਗਾ, ਐਵੇਂ ਨਹੀਂ ਟੁੱਟਣਾਗਾ। ਹੁਣ ਛਿਟੀਆਂ ਦਾ ਵੀ ਰੋਲਾ, ਛਿਟੀਆਂ ਦਾ ਹੱਥ ਪਾਉਣਾ ਸੌਖਾ ਹੁੰਦਾ। ਲੋ ਨਿਕਲ ਜਾਂਦਾ ਵਿੱਚ ਆ ਗਈ।
ਲੈ ਚੱਲੋ, ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ, ਇਹ ਨਹੀਂ ਬਰਦਾਸ਼ਤ ਹੁੰਦਾ ਮੇਰੇ।
ਜਿੱਧਰ ਹੁਣ ਮੈਂ ਤੰਦੂਰ ਤਪਾ ਰਹੀ ਸੀਗੀ ਤੇ ਭਾਬੀ ਦੀ ਨਾ ਉਂਗਲ ਤੇ ਸੱਟ ਵੱਜ ਗਈ, ਲੱਕੜ ਤੋੜ ਰਹੇ ਸੀਗੇ ਨਾ ਤੇ ਸੱਟ ਵੱਜ ਗਈ ਤੇ ਵਿੱਚ ਜੀ ਜਿਹਾ ਘਬਰਾਉਣ ਲੱਗ ਗਿਆ। ਤੇ ਹੁਣ ਲੈਣ ਗਏ ਹੋਏ ਦਵਾਈ, ਤੇ ਮੈਂ ਕਿਹਾ ਤੁਸੀਂ ਫਿਕਰ ਨਾ ਕਰੋ, ਅਸੀਂ ਰੋਟੀਆਂ ਬਣਾ ਦਾਂਗੇ, ਖਵਾ ਦਾਂਗੇ। ਗੈਸਟ ਉਹੀ ਹੁੰਦੇ ਨਾ ਜਿਹੜੇ ਹੈਲਪ ਕਰਨ, ਹਨਾ, ਫਿਰ ਕੋਈ ਵੀ ਦਿੱਕਤ ਨਹੀਂ ਆਉਂਦੀ ਨਾ। ਖਾਓਗੇ ਅੱਜ ਤੰਦੂਰ ਦੀ ਰੋਟੀ? ਠੀਕ ਹੈ। ਲੋ, ਇਹ ਹੈਗੀ ਇਹਨਾਂ ਦੀ ਗਲੀ ਇੱਧਰ। ਚੱਲ ਥੋੜਾ ਜਿਹਾ ਤੁਹਾਨੂੰ ਬਾਹਰਲਾ ਹਿੱਸਾ ਵੀ ਦਿਖਾਉਂਦੇ ਆ। ਦੇਖੋ ਨਾ, ਸਾਹਮਣੇ ਵਾਲਿਆਂ ਨੇ ਕੀ ਟੰਗੇ ਹੋਏ, ਜੁੱਤੀ ਟੰਗੀ, ਨਜ਼ਰ ਨਾ ਲੱਗੇ। ਹੋਰ ਜੁੱਤੀ ਟੰਗੀ ਹੋਈ ਹੈ ਨਾ। ਮੈਂ ਇੱਥੇ ਬਹੁਤ ਆਉਂਦੀ ਹੁੰਦੀ ਸੀ ਜਦੋਂ ਮੈਂ ਪੜ੍ਹਦੀ ਹੁੰਦੀ ਸੀ ਨਾ, ਇੱਧਰ ਬਹੁਤ ਆਉਂਦੀ ਸੀ। ਉਦੋਂ ਭੂਆ ਜੀ, ਫੁੱਫੜ ਜੀ ਹੁਣੀ ਹੁੰਦੇ ਸੀਗੇ। ਦਰਾਹ ਵਾਲੀ ਗਲੀ ਹੈ। ਹਾਂਜੀ, ਕਿਹੜੀ ਸਿੰਧੀ ਬੋਲਦੇ ਤੁਸੀਂ? ਤਾਂ ਹੀ ਫਿਰ ਸਮਝ ਨਹੀਂ ਆਈ ਸਾਨੂੰ ਸਿੰਧੀ। ਹਾਂਜੀ ਹਾਂਜੀ। ਤੇ ਚਲੋ ਜੀ, ਇੱਥੇ ਕਾਫੀ ਜਾਣਦੇ ਆ ਨਾ ਮੈਨੂੰ ਵੀ। ਆ ਸਾਬਤੀਆਂ ਲੱਕੜਾਂ ਹੀ ਲਾਤੀਆਂ, ਹੁਣ ਕੀ ਕਰੀਏ? ਕੋਈ ਨਾ ਬੇਟਾ, ਬਲ ਜਾਣਗੀਆਂ। ਕਾਰ ਵੀ ਕੋਲੇ ਖੜੀ ਆ। ਬਿੱਲੀ ਇੱਥੇ ਹੋਣੀ ਆ ਕਿਤੇ ਉੱਧਰ, ਉਹ ਉੱਥੇ ਹੋਣੀ ਅੰਦਰ।
ਸੇਕ ਆਉਂਦਾ ਨਾ, ਤਾਂ ਕਰਕੇ ਉੱਧਰ ਚਲ ਗਈ। ਐਵੇਂ ਸ਼ਹਿਰੀਆਂ ਦੇ ਤੰਦੂਰਾਂ ਤਪਦੇ ਆ। ਜਦੋਂ ਇੱਥੇ ਗੰਗਾ ਨਗਰ ਹੋਸਟਲ 'ਚ ਪੜ੍ਹਦੀ ਹੁੰਦੀ ਸੀਗੀ, ਉਦੋਂ ਮੈਂ ਜਦੋਂ ਛੁੱਟੀਆਂ ਹੋਣੀਆਂ ਤੇ ਇੱਧਰ ਆ ਜਾਣਾ ਭੂਆ ਜੀ ਹੁਣਾਂ ਦੇ ਘਰੇ, ਤੇ ਕਾਫੀ ਦਿਨ ਰਹਿ ਜਾਂਦੇ ਹੁੰਦੀ ਸੀਗੀ। ਬਾਕੀ ਵੀ ਪਿੰਡ ਘੱਟ ਜਾਈਦਾ ਸੀਗਾ ਨਾ, ਇੱਥੇ ਆ ਜਾਈਦਾ ਹੁੰਦਾ ਸੀਗਾ। ਤੇ ਪੇਂਟਿੰਗ ਸਿੱਖੀ, ਸਿਲਾਈ ਸਿੱਖੀ, ਕਢਾਈ ਸਿੱਖੀ ਇਹਨਾਂ ਕੋਲ ਰਹਿ ਕੇ ਹੈ ਨਾ, ਤੇ ਤਾਂ ਜੀ ਜਿਹਾ ਬਹੁਤ ਲੱਗਦਾ। ਤੇ ਹੁਣ ਇਹ ਵੀ ਇੰਨਾ ਹੀ ਕਰਦੇ, ਆਪਣਾ ਮੋਹ ਕਰਦੇ ਆ ਹੈ ਨਾ, ਜਿਵੇਂ ਭੂਆ ਜੀ ਹੁਣੀ ਕਰਦੇ ਹੁੰਦੇ ਸੀਗੇ। ਤੇ ਅਪ ਵੈਸੇ ਤਾਂ ਹੁਣ ਇੰਨਾ ਵੀ ਵਿਆਹ ਤੋਂ ਬਾਅਦ ਇੰਨੇ ਬਿਜ਼ੀ ਹੋ ਜਾਂਦੇ ਨਾ, ਟਾਈਮ ਹੀ ਨਹੀਂ ਲੱਗਦਾ ਹੈ ਨਾ ਆਉਣ ਦਾ। ਤੇ ਪਹਿਲੀ ਵਾਰੀ ਮੈਂ ਹੁਣ ਵਿਆਹ ਤੋਂ ਬਾਅਦ ਜਿਵੇਂ ਕਿ ਦੋ ਰਾਤਾਂ ਲਾ ਕੇ ਚੱਲੀ ਹੈ ਨਾ। ਇੱਕ ਇੱਕ ਦੋ ਵਾਰੀ ਅੱਗੇ ਵੀ ਲਾ ਕੇ ਗਏ ਸੀਗੇ, ਪਰ ਇੰਨਾ ਟਾਈਮ ਜਿਹਾ ਨਹੀਂ ਲੱਗਦਾ ਨਾ, ਆਪਦੇ ਘਰਾਂ ਦੇ ਕੰਮਕਾਜ ਬਹੁਤ ਹੋ ਜਾਂਦੇ ਆ। ਉਹ ਵੀ ਐਤਕੀ ਵੀ ਬਸ ਥੋੜ੍ਹਾ ਜਿਹਾ ਬਿਜੀ ਦਿਨਾਂ ਦੇ ਵਿੱਚ ਦੋ ਦਿਨ ਕੱਢ ਕੇ ਆਏ ਆ ਜੀ। ਚਲੋ ਜੀ, ਹੁਣ ਬਣਾਵਾਂਗੇ ਫੁਲਕੇ।
ਇੱਥੇ ਭਾਬੀ ਜੀ ਪੱਟੀ ਕਰਵਾ ਕੇ ਆ ਗਏ ਸੀਗੇ। ਉਂਗਲ ਤੇ ਕਾਫੀ ਕੱਟ ਲੱਗ ਗਿਆ ਸੀ, ਇਸ ਕਰਕੇ ਬਲੀਡਿੰਗ ਬਹੁਤ ਜ਼ਿਆਦਾ ਹੋ ਰਹੀ ਸੀ ਤੇ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਰ ਲਓ ਰੈਸਟ। ਪਰ ਜਦੋਂ ਅਸੀਂ ਫੁਲਕੇ ਬਣਾਉਣ ਬੈਠੇ ਤਾਂ ਗੱਲਾਂ ਬਾਤਾਂ ਕਰਨ ਵਾਸਤੇ ਕੋਲੇ ਆ ਕੇ ਬਹਿ ਗਏ। ਐਕਚੁਅਲੀ ਨਾ ਇਹਨਾਂ ਦੇ ਦੋਨੋਂ ਬੇਟੀਆਂ ਸਜੇਰੀਅਨ ਹੋਈਆਂ ਤੇ ਬੱਚਾ ਕਾਫੀ ਲੇਟ ਇਹਨਾਂ ਦੇ ਅਡਾਪਟ ਹੋਇਆ ਸੀਗਾ ਨਾ। ਦੋ ਬੇਟੀਆਂ ਆ ਇਹਨਾਂ ਦੇ, ਤੇ ਉਸ ਤੋਂ ਬਾਅਦ ਦਵਾਈ ਵਗੈਰਾ ਲੈਣ ਨਾਲ ਇਹਨਾਂ ਦੀ ਸਿਹਤ ਬਹੁਤ ਫੁੱਲ ਗਈ ਸੀਗੀ। ਫਿਰ ਇਹਨਾਂ ਨੇ ਜਿਮ ਜੁਆਇਨ ਕੀਤਾ ਸੀ, ਜਿਸ ਕਰਕੇ ਇਹਨਾਂ ਨੂੰ ਵੀਕਨੈਸ ਕਾਫੀ ਆ ਗਈ। ਇੱਕ ਮਾਂ ਦਾ ਦੁੱਖ ਮਾਂ ਹੀ ਸਮਝ ਸਕਦੀ ਹੈ ਨਾ, ਵੀ ਬੱਚਿਆਂ ਨੂੰ ਪਾਲਣਾ ਕਰਨਾ ਬਹੁਤ ਔਖਾ ਹੋ ਜਾਂਦਾ। ਬਾਕੀ ਇਹਨਾਂ ਨੇ ਇਕੱਲੇ ਨੇ ਪਾਲਿਆ, ਕਿਉਂਕਿ ਭੂਆ ਜੀ ਤੇ ਡੈਥ ਬਹੁਤ ਪਹਿਲਾਂ ਹੋ ਗਈ ਸੀਗੀ। ਤੇ ਮੇਰੀ ਵੈਸੇ ਤਾਂ ਇਹ ਮੇਰੇ ਤੋਂ ਛੋਟੇ ਆ, ਪਰ ਮੇਰੀ ਮੈਰਿਜ ਤੋਂ ਪਹਿਲਾਂ ਹੀ ਇਹਨਾਂ ਦੀ ਮੈਰਿਜ ਹੋ ਗਈ ਸੀਗੀ, ਕਿਉਂਕਿ ਘਰੇ ਫਿਰ ਰੋਟੀ ਪਾਣੀ ਦਾ ਬਹੁਤ ਔਖਾ ਸੀਗਾ। ਇਸ ਕਰਕੇ ਭੂਆ ਜੀ ਦੇ ਬੇਟੇ ਦੀ ਵੀ ਮੈਰਿਜ ਛੋਟੀ ਉਮਰ 'ਚ ਹੀ ਕਰਤੀ ਸੀਗੀ। ਤੇ ਇਹਨਾਂ ਦੀਆਂ ਬੇਟੀਆਂ ਤਾਂ ਹੁਣ ਕਾਫੀ ਵੱਡੀਆਂ ਹੋ ਗਈਆਂ, ਤੁਸੀਂ ਦੇਖ ਹੀ ਰਹੇ ਹੋ।
ਨਹੀਂ, ਉਹ ਜਮਾ ਹੀ ਘਬਰਾ ਜਾਂਦਾ ਹੈ। ਹਜੇ ਕਹਿੰਦੇ ਜੰਮ ਹੋ ਗਈ, ਪਹਿਲਾਂ ਮੇਰੇ ਸਰੀਰ ਤਾਕਤ ਸੀਗੀ, ਜਾਨ ਬੜੀ ਸੀ ਮੇਰੇ।
ਆਈ ਹੁੰਦਾ ਰੋਜੀ ਸਾਰੇ ਦੇ। ਚਲ ਕੋਈ ਫੇਰ ਵੀ ਬਚਾਅ ਹੋ ਗਿਆ, ਜ਼ਿਆਦਾ ਨਹੀਂ ਵੱਜ ਗਈ।
ਹੋਰ ਸ਼ੁਕਰ ਆ ਮਾਤਾ ਦਾ ਸੂਲੀ ਦੀ।
ਹਾਂ, ਇੰਜੈਕਸ਼ਨ ਵੀ ਲਾਇਆ।
ਹਿੱਸ ਜੀ ਗਈ, ਕੁਛ ਨਹੀਂ ਲਾਇਆ ਉਹਨੇ ਤਾਂ।
ਕਹਿੰਦਾ ਸੂਲੀ ਦੀ ਸੂਲ ਬਣ ਗਈ ਕਦੋਂ।
ਉਹਨੇ ਤਾਂ ਬੰਨ ਕੇ ਤੇ ਕਹਿੰਦਾ ਕੁਛ ਨਹੀਂ,
ਉਹਨੇ ਪੁੱਛਿਆ ਵੈਸੇ ਕੀ ਵੱਜਿਆ?
ਕੁਛ ਨਹੀਂ ਪੁੱਛਿਆ, ਕਹਿੰਦਾ ਕੋਈ ਨਹੀਂ, ਇੰਨੀ ਕੁ ਤਾਂ ਜਵਾਕਾਂ ਦੇ ਵੱਜ ਜਾਂਦੀ ਅੱਗੇ ਮੇਰੇ।
ਗੱਲ ਸਹੀ ਉਹਦੀ ਵੈਸੇ, ਬੱਚੇ ਦੇ ਵੀ ਵੱਜ ਜਾਂਦੀ ਇੰਨੀ ਕੁ ਤਾਂ।
ਹੋਰ ਹੁਣ ਐਡਾ ਵੱਡਾ ਸਰੀਰ ਤੇ।
ਐ ਤਾਂ ਮੇਰੇ ਦਾਤ ਫਿਰਦੇ ਸੀ ਇੱਥੇ।
ਹਾਂ, ਐਸਾ ਹੀ ਗੱਲ ਹੈ, ਬੱਚਿਆਂ ਦੇ ਇੰਨੀ ਇੰਨੀਆਂ ਵੱਜ ਜਾਂਦੀਆਂ, ਲੱਤਾਂ ਟੁੱਟ, ਬਾਹਾਂ ਟੁੱਟ। ਬਸ ਉਹ ਥੋੜਾ
ਪਰ ਕੰਮ ਵਧਾ ਲਿਆ ਆਪ ਹੀ, ਹੁਣ ਔਖਾ ਤਾਂ ਹੋਊਗਾ ਕਦੀ ਕੱਪੜੇ ਪਾਉਣ ਲੱਗਿਆ
ਉਹੀ ਹੈ ਨਾ, ਪਤਾ ਔਖਾ ਵਾ।
ਉਹ ਨਾ ਬੈਂਡੇਜ ਹੈਗੀ, ਬੈਂਡੇਜ ਮੰਗਵਾ ਲਈ, ਨਹੀਂ ਤਾਂ ਅਸੀਂ ਲਿਆ ਦਾਂਗੇ।
ਕਦੀ ਕਿਤੇ।
ਹਾਂ, ਉਹ ਐਂਟੀਬਾਇਓਟਿਕ ਹੁੰਦੀ, ਉਹਦੇ ਨਾਲ ਆਰਾਮ ਆਊਗਾ, ਪਰ ਸੰਦੀਪ ਇੱਕ ਵਾਰੀ ਪੱਟੀ ਖੋਲੂ ਫੇਰ ਹੀ ਹੈ ਨਾ, ਖੂਨ ਰੁਕੂਗਾ ਇਹਦਾ।
ਹਾਂ, ਉਹਦੇ ਨਾਲ ਨਾ ਉਹਦੇ ਨਾਲ ਕੰਮ ਕਰਨਾ ਸੌਖਾ ਹੋ ਜਾਊਗਾ। ਚਲ ਅੱਜ ਤਾਂ ਅਸੀਂ ਹੈ ਹੀ ਕਰਾ ਦਾਂਗੇ। ਇਹਨਾਂ ਚਿਮਟਾ ਵੀ ਥੋੜਾ ਜਿਹਾ ਇਹ ਜਿਹਾ ਹੈ।
ਚਿਮਟਾ ਹੋਰ ਵੀ ਹੈਗਾ ਸਾਡੇ ਲੋਹੇ ਵਾਲਾ।
ਹੂੰ।
ਆਹ ਤਾਂ ਮੱਛੀ ਜੀ ਹੈ ਨਾ, ਕਹਿੰਦੀ ਰੱਖ ਲਾ ਵਿੱਚ।
ਨਹੀਂ ਨਹੀਂ, ਕੋਈ ਨਹੀਂ, ਪਾਸੇ ਰੱਖ ਦੇ, ਰਹਿਣ ਦੇ।
ਥੱਲੇ ਰੱਖ ਦਿਓ ਨਾ, ਗਿੱਲੀਆਂ ਨਾ ਹੋਣ। ਨਹੀਂ, ਆ ਥੋੜਾ ਹੁਣ ਠੰਡਾ ਹੋ ਗਿਆ, ਹੁਣ ਵਧੀਆ ਹੋਣ ਲੱਗ ਗਈ।
ਮਹਿੰਗੀਆਂ ਪੈ ਜਾਣੀਆਂ ਸੀ ਰੋਟੀਆਂ ਸ਼ਹਿਰੀਆਂ ਨੂੰ ਖਵਾਈਆਂ ਤੰਦੂਰ ਵਾਲੀਆਂ।
ਹੋਰ ਵਿਚਾਰੇ।
ਤੇ ਗ੍ਰਹਿ ਚੱਕਰ ਹੀ ਹੁੰਦਾ ਕਈ ਵਾਰੀ।
ਠੀਕ ਆ, ਜ਼ਿਆਦੇ ਆਕੜੀਆਂ ਜਿਹੀਆਂ ਤਾਂ ਨਹੀਂ ਆ।
ਥੋੜਾ ਜਿਹਾ ਆਟੇ ਦਾ ਫਰਕ ਹੈ ਨਾ।
ਇੱਥੋਂ ਜੀ ਸ਼ਾਮ ਨੂੰ ਬੱਚਿਆਂ ਨੂੰ ਲੈ ਕੇ ਅਸੀਂ ਪਾਰਕ ਘੁੰਮਣ। ਬੱਚੇ ਕਾਫੀ ਖੁਸ਼ ਸੀਗੇ ਕਿਉਂਕਿ ਪੜ੍ਹ ਪੜ੍ਹ ਕੇ ਬੋਰ ਹੋ ਜਾਂਦੇ ਸਾਰਾ ਸਾਲ।
ਬਾਏ।
ਐਵੇਂ ਲੱਗਦਾ ਉਡਨ ਖਟੋਲੇ 'ਚ ਬੈਠੇ ਨਾ। ਉਹ ਜਿਵੇਂ ਹਵਾ 'ਚ ਬੈਠੇ।
ਸ਼ਾਮ ਦੇ ਟਾਈਮ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਸੀ ਪਾਰਕ 'ਚ। ਇੱਧਰ ਦੇਖੋ, ਬਜ਼ੁਰਗ ਨਾਲੇ ਸ਼ਬਦ ਗਾ ਰਹੇ ਸੀਗੇ, ਨਾਲੇ ਗਰਮੀ ਤੋਂ ਪੱਖੀਆਂ ਝੱਲ ਰਹੇ ਸੀਗੇ, ਇੰਜੋਏ ਕਰ ਰਹੇ ਸੀਗੇ। ਅੱਜ ਵਾਲੇ ਵਲੌਗ ਦਾ ਆਪਾਂ ਐਂਡ ਇੱਥੇ ਕਰ ਰਹੇ ਹਾਂ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੱਸਦੇ ਵਸਦੇ ਰਹੋ ਜੀ, ਖੁਸ਼ ਰਹੋ ਜੀ ਹਮੇਸ਼ਾ।